ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਆਪਣੇ YouTube channel ਦੇ ਉੱਪਰ ਜੀ। ਜਿਹੜੇ ਮੇਰੇ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਲਈ ਰਿਕਵੈਸਟ ਆ, ਆਪਣੇ ਆਪ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ, ਜਿਸ ਨਾਲ ਆਪਾਂ ਕੋਈ ਵੀ ਵੀਡੀਓ ਬਣਾਈਏ, ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬੀਹਲਾ ਖੁਰਦ, ਜ਼ਿਲ੍ਹਾ ਦੋਸਤੋ ਇਹਨੂੰ ਬਰਨਾਲਾ ਪੈ ਜਾਂਦਾ। ਲਾਗੇ ਪਿੰਡ ਇੱਕ ਸਾਈਡ ਤੇ ਚੰਨਣਵਾਲ, ਦੂਸਰੀ ਸਾਈਡ ਤੇ ਟੱਲੇਵਾਲ ਪੈ ਜਾਂਦਾ। ਦੋਨੋਂ ਪਿੰਡ ਬਰਨਾਲੇ ਜ਼ਿਲ੍ਹੇ ਦੀ ਹੈ ਇਹ ਵੀ। ਜੋ ਸਕਰੀਨ ਦੇ ਸਾਹਮਣੇ ਤੁਸੀਂ ਜਰਸੀ ਵੈੜ ਦੇਖ ਰਹੇ ਹੋ ਦੋਸਤੋ, ਦੂਸਰਾ ਸੂਆ ਹੁਣ ਇਹ ਸੂਈ ਹੋਈ ਆ, ਤੋਕੜ ਆ, ਮਗਰ ਇਹਦੇ ਬੱਸੀ ਆ। ਤਾਜੀ ਨੇ ਇਹਨੇ 13 ਕੁ ਲੀਟਰ ਦੁੱਧ ਦਿੱਤਾ ਹੈਗਾ। ਇਸ ਟਾਈਮ ਇਹਦੇ ਹੇਠਾਂ 7 ਲੀਟਰ ਦੁੱਧ ਹੈਗਾ। 4 ਮਹੀਨਿਆਂ ਦੀ ਇਹ ਸੂਈ ਹੋਈ ਆ। ਬੱਸੀ ਤੁਸੀਂ ਦੇਖ ਸਕਦੇ ਹੋਗੇ, ਪੂਰੀ ਸੋਹਣੀ ਚੰਗੀ ਬੱਸੀ ਆ ਇਹਦੇ ਮਗਰ। ਦੁੱਧ ਦੋਸਤੋ 7 ਲੀਟਰ ਕੋਈ ਵੀ ਮੇਰਾ ਭਰਾ ਤਸੱਲੀ ਕਰਕੇ ਲਿਜਾ ਸਕਦਾ, 4 ਮਹੀਨਿਆਂ ਦੀ ਸੂਈ ਹੇਠਾਂ। ਮੂੰਹ ਮੱਥਾ ਤੁਸੀਂ ਨੇੜ ਤੋਂ ਦੇਖੋ, ਸੀਲ ਸਲੱਗ, ਬਿਨਾਂ ਨਿਆਣੇ ਤੋਂ ਆਪਾਂ ਇਹਦੀ ਚਵਾਈ ਕਰਦੇ ਹੁੰਦੇ ਆ। 1.5 ਮਹੀਨੇ ਦਾ ਇਹਦੇ ਟੀਕਾ ਭਰਿਆ ਹੋਇਆ ਗਾ, ਜਿੱਥੋਂ ਆਪਾਂ ਲੈਤੀ ਸੀ, ਜਿਵੇਂ ਮਾਲਕਾਂ ਨੇ ਦੱਸਿਆ ਸੀ। ਥਣ ਦੇਖੋ ਦੋਸਤੋ, ਸਾਹਮਣੋ ਸਾਹਮਣੀ ਚਾਰ ਚਾਰ ਹੀ ਥਣ ਆ, ਵਿੱਥੀ ਤੇ ਗੈਪ ਤੇ ਸੋਹਣੇ ਸਾਹਮਣੋ ਸਾਹਮਣੀ ਲੱਗੇ ਹੋਏ ਹੈਗੇ। ਮੁੱਲ ਦੋਸਤੋ 28,000 ਰੁਪਿਆ, ਮਾਣ ਤਾਣ ਜ਼ਰੂਰ ਹੋ ਜਾਊਗਾ। ਬਿਨਾਂ ਨਿਆਣੇ ਤੋਂ ਆਪਾਂ ਇਹਦੀ ਚਵਾਈ ਕਰਦੇ ਹਾਂ। ਕਿਸੇ ਨੂੰ ਵਹਿੜ ਦੀ ਜਰਸੀ ਦੀ ਜ਼ਰੂਰਤ ਹੋਵੇ, ਕਰ ਲਓ ਸੰਪਰਕ। ਮਗਰ ਹੀ ਦੋਸਤੋ ਇਹਦੇ ਜਰਸੀ ਬੱਸੀ ਵੀ ਆਪਾਂ ਨਾਲ ਹੀ ਦੇ ਦੇਣੀ ਆ, 4 ਮਹੀਨਿਆਂ ਦੀ ਸੂਈ ਹੋਈ ਵਹਿੜ ਦੇ। ਕਰਮਾਂ ਵਾਲੀ ਮੂਹਰਲੇ ਸੂਏ ਨੂੰ ਮਾਂ ਦੇ ਨਾਲ ਹੀ ਤਿਆਰ ਬੱਸੀ ਹੋ ਜਾਣੀ ਆ। ਸੋਹਣਾ ਫਿਟਿੰਗ ਵਾਲਾ ਲੇਵਾ ਦੋਸਤੋ। ਕਿਸੇ ਨੂੰ ਜਰਸੀ ਵੈੜ ਦੀ ਜ਼ਰੂਰਤ ਹੋਵੇ, ਕਰ ਲਓ ਸੰਪਰਕ ਬਾਈ ਜੀ। ਧੰਨਵਾਦ, ਜਲਦੀ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਤੇ ਬਾਈ ਜੀ।